ਮੈਂ ਨਾ ਹੁਣੇ ਬੈਠੀ ਸੀ ਤੇ ਇੱਕ ਮੈਂ ਵੀਡੀਓ ਦੇਖੀ, ਕੋਈ ਅਕਾਲੀਆਂ ਦਾ ਗੁੰਡਾ, ਕੋਈ ਪਤਾ ਨਹੀਂ ਐਮਐਲਏ ਦੀ ਇਲੈਕਸ਼ਨ 'ਚ ਖੜਾ ਸੀ ਹਨਾ। ਉਹ ਕਹਿ ਰਿਹਾ ਜਾਣੀ ਬਹੁਤ ਆਪਦੇ ਜਾਣੀ ਤਾਂ ਉਹ ਬਹੁਤ ਚੰਗੀ ਗੱਲ ਕਰ ਰਿਹਾ ਕਿ ਜਦੋਂ ਜੀ ਸਾਡੀ ਜਾਂ ਤਾਂ ਸੁੱਖੋ ਸੁੱਖੋ ਵੀ ਸਾਡੀ ਸਰਕਾਰ ਨਾ ਆਵੇ ਹਨਾ, ਤੇ ਵੀ ਜਿਨ੍ਹਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਮੈਂ ਉਹਨਾਂ ਨੂੰ ਆਪਣੇ ਟਰੈਕਟਰ ਦੇ ਮਗਰ ਟੋਚਨ ਪਾ ਕੇ ਘੜੀਸੂੰਗਾ। ਤੇ ਜਿਹੜੇ ਉਹਦੇ ਪਿੱਛੇ ਚੇਲੇ ਉਹ ਹੈਗੇ ਆ ਨਾ ਖਰੀਦੇ ਹੋਏ ਜਿਹੜੇ ਹਨਾ, ਉਹ ਵੀ ਬਹੁਤ ਜਿੰਦਾਬਾਦ, I don't know, ਬੋਲੇ ਸੋ ਨਿਹਾਲ ਦਾ ਨਾਰਾ ਲਗਾ ਰਹੇ ਆ। ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਵੀ ਤੁਸੀਂ ਮਾੜੀ ਮੋਟੀ ਤੁਹਾਨੂੰ ਸ਼ਰਮ ਹੈਗੀ ਆ? ਤੁਸੀਂ ਇੱਕ ਬੰਦਾ ਸ਼ਰੇਆਮ ਜਿਹੜੇ ਲੋਕ ਆ ਉਹਨਾਂ ਨੂੰ ਵੰਗਾਰ ਰਿਹਾ, ਜਿਹੜੇ ਵਿਚਾਰੇ ਡਰਦੇ ਆ ਹਨਾ, ਉਹਨਾਂ ਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਜੀ ਟੋਚਨ ਦੇ ਮਗਰ ਟੋਚਨ ਪਾਉਂਗਾ, ਮੈਂ ਤੁਹਾਨੂੰ ਘੜੀਸੂੰਗਾ। ਪਹਿਲੀ ਗੱਲ ਤਾਂ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦੀ ਵੀ ਇਹ ਨਾ ਹੋਵੇ ਵੀ ਤੈਨੂੰ ਬਿਨਾਂ ਟਰੈਕਟਰ ਦੇ ਟੋਚਨ ਤੇ ਪਾਏ ਲੋਕੀ ਤੈਨੂੰ ਗਲੀਆਂ ਚ ਘੜੀਸੀ ਫਿਰਨ ਹਨਾ, ਫੇਰ ਤੂੰ ਦੇਖ ਲੈ ਤੇਰੇ ਆਮ ਲੋਕੀ ਜਾਗੇ ਹੋਏ ਆ। ਆਮ ਲੋਕਾਂ ਦੇ ਵਿੱਚ ਜਿਹੜੀ ਹੈ ਨਾ ਬਹੁਤ ਜ਼ਿਆਦੇ ਇਹ ਲਹਿਰ ਉੱਠੀ ਹੋਈ ਆ। ਤੁਸੀਂ ਬਹੁਤ ਗੰਦ ਪਾਇਆ ਹੋਇਆ, ਹੁਣ ਤੁਹਾਡੀ ਚੱਲਣੀ ਨਹੀਂ ਸਰਕਾਰ। ਜਿਹੜੀ ਤੂੰ ਰੋਜੀ ਬਰਕੰਦੀ ਸ਼ਾਇਦ ਉਹਦਾ ਨਾਂ ਕੋਈ ਹਨਾ, ਵੀ ਉਹ ਤੂੰ ਪੈਟ ਪੈਟ ਕੇ ਕਹਿ ਰਿਹਾ ਜਾਂ ਸਾਡੀ ਸਰਕਾਰ ਜਦੋਂ ਆ ਗਈ ਮੈਂ ਐਂ ਕਰੂੰਗਾ, ਤੇ ਤੇਰੇ ਸਰਕਾਰ ਤਾਂ ਤੇਰੀ ਆਉਣੀ ਨਹੀਂ, ਪਹਿਲੀ ਗੱਲ ਤਾਂ ਇਹ ਆ, ਤੇ ਤੇਰੇ ਛਿੱਤਰ ਵਾਧੂ ਦੇ ਪੈਣੇ ਆ। ਤੇ ਦੂਜੀ ਗੱਲ ਇਹ ਆ ਵੀ ਤੂੰ ਸ਼ਰਮ ਕਰ ਮਾੜੀ ਮੋਟੀ, ਜਿਹੜੀ ਤੂੰ ਗੁਰੂ ਦੀ ਪੱਗ ਬੰਨ੍ਹ ਕੇ ਤੇ ਤੂੰ ਏਦਾਂ ਦੇ ਹਨਾ ਕਹਿ ਰਿਹਾ ਕਿ ਮੈਂ ਆਹ ਕਰੂੰਗਾ ਹਨਾ, ਬਹੁਤ ਚੰਗੀ ਗੱਲ ਕਹਿ ਰਿਹਾ ਤੂੰ। ਤੇ ਤੁਹਾਡੇ ਨਾਂ 'ਚ ਵੀ ਕੋਈ 1% ਵੀ ਤੁਹਾਨੂੰ ਕੋਈ ਸ਼ਰਮ ਨਾਂ ਦੀ ਤੁਹਾਡੇ ਚੀਜ਼ ਹੀ ਹੈ ਨੀ ਗੀ ਅਕਾਲੀਆਂ ਦੇ ਹਨਾ, ਤੁਸੀਂ ਗੰਦ ਹੀ ਪਾਉਣਾ। ਤੇ ਦੂਜੇ ਜਿਹੜੇ ਇਹਦੇ ਚਮਚੇ ਆ ਉਹ ਵੀ ਮਾੜੇ ਮੋਟੇ ਨਾ ਸੁਧਰ ਜੋ, ਬਿਨਾਂ ਨਾ ਕਿਸੇ ਗੱਲ ਤੋਂ ਖੜਕਾ ਕਰਨਾ ਬੰਦ ਕਰ ਦੋ। ਤੁਹਾਡਾ ਰਾਜ ਨਾ ਆਇਆ, ਜਿਵੇਂ ਉਹ ਨੀ ਰਾਜ ਬਰਾੜ ਦੇ ਗੀਤ ਵਾਂਗੂ ਤੁਹਾਡੇ ਨਾਲ ਤਾਂ ਉਹ ਹੋਣੀ ਆ, ਤੂੰ ਕੈਪਟਨ ਦੀ ਸਰਕਾਰ ਵਾਂਗੂ ਮੁੜ ਕੇ ਨਾ ਆਈ ਦੁਬਾਰਾ। ਨਾ ਤਾਂ ਜੀ ਕੈਪਟਨ ਦੀ ਸਰਕਾਰ ਆਈ ਆ ਮੁੜ ਕੇ ਦੁਬਾਰਾ, ਤੇ ਨਾ ਹੀ ਅਕਾਲੀ ਤੁਹਾਡਾ ਰਾਜ ਆਉਣਾ, ਹੁਣ ਖਤਮ ਹੋ ਗਏ ਆ ਤੁਸੀਂ ਦੋਨੇ ਧਿਰਾਂ, ਅਕਾਲੀ ਕਾਂਗਰਸੀ, ਬਸ ਫਿਨਿਸ਼, ਓਕੇ। ਇਸ ਕਰਕੇ ਤੁਸੀਂ ਜਿਹੜੀਆਂ ਧਮਕੀਆਂ ਦਿੰਦੇ ਨਾ, ਤੇ ਸਾਡੇ ਵੀਰ ਜਾਗ ਪਏ, ਧਮਕੀਆਂ ਤੁਸੀਂ ਬਹੁਤ ਦਿੱਤੀਆਂ NRI ਵੀਰਾਂ ਭੈਣਾਂ ਨੂੰ, ਤੁਸੀਂ ਧਮਕੀਆਂ ਦਿੱਤੀਆਂ ਇੱਧਰ ਆਏ ਅਸੀਂ ਚੜ੍ਹਨ ਨਹੀਂ ਦੇਣੇ, ਅਸੀਂ ਐਂ ਕਰਾਂਗੇ, ਅਸੀਂ ਜਿਉਂ ਕਰਾਂਗੇ। ਤੁਹਾਡੇ ਮੂੰਹ ਤੇ ਸਿੱਧੀਆਂ ਚਪੇੜਾਂ ਮਾਰ ਕੇ ਗਏ ਆ NRI ਸਾਰੇ, ਤੇ ਵੋਟਾਂ ਪਵਾ ਕੇ ਗਏ ਆ ਆਪ ਨੂੰ, ਤੁਹਾਡੀਆਂ ਗਲੀਆਂ ਗਲੀਆਂ ਵਿੱਚ ਜਾ ਕੇ ਤੁਹਾਨੂੰ ਲਲਕਾਰ ਕੇ ਗਏ ਆ NRI, ਠੀਕ ਆ। ਤੁਸੀਂ ਕੁਛ ਨਹੀਂ ਕਰ ਸਕੇ, ਨਾ ਹੀ ਕਰ ਸਕਦੇ ਆ। ਆਪਣੀ ਗੁੰਡਾਗਰਦੀ ਜਿਹੜੀ ਤੁਸੀਂ ਕਰਦੇ ਆ ਨਾ, ਤੁਹਾਡੇ ਮੂੰਹ ਤੇ ਇੰਨੇ ਕੁ ਥੱਪੜ ਪੈਣੇ ਆ, ਪਏ ਵੀ ਆ ਕਈਆਂ ਨੂੰ।